ਭਗਵੰਤ ਮਾਨ ਦਾ ਨੇੜਲਾ ਸਾਥੀ BJP 'ਚ ਸ਼ਾਮਲ। ਭਗਵੰਤ ਮਾਨ ਨੂੰ ਵੱਡਾ ਝਟਕਾ BJP ਦਾ। ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ ਨੂੰ ਵੱਡਾ ਝਟਕਾ ਦੇਣ ਜਾ ਰਹੀ ਹੈ BJP। 4 ਤੋਂ 5 ਐਸੇ ਵੱਡੇ ਚਿਹਰਿਆਂ ਦੇ BJP 'ਚ ਸ਼ਾਮਲ ਹੋਣ ਦੇ ਚਰਚੇ ਨੇ। ਅੱਜ ਬੜੀ ਤੇ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਸਵੇਰੇ ਸਵੇਰੇ। ਕੀ ਖਬਰ ਹੈ, ਕਿਹੜੇ ਚਿਹਰੇ ਨੇ, ਭਗਵੰਤ ਮਾਨ ਦਾ ਕਿਹੜਾ ਸਾਥੀ BJP 'ਚ ਜਾਣ ਦੀਆਂ ਚਰਚਾਵਾਂ ਦੇ ਵਿੱਚ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਹਾਲੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਅੱਜ ਭਾਰਤੀ ਜਨਤਾ ਪਾਰਟੀ ਇੱਕ ਵੱਡਾ ਧਮਾਕਾ ਕਰ ਸਕਦੀ ਹੈ। 4 ਵੱਡੇ ਅਹਿਮ ਚਿਹਰਿਆਂ ਦੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਣ ਦੇ ਚਰਚੇ ਨੇ। ਅੱਜ ਤੋਂ ਸਵੇਰ ਤੋਂ ਹੀ ਮੀਡੀਆ ਕੋਰੀਡੋਰਸ ਦੇ ਅੰਦਰ ਇੱਕ ਖਬਰ ਘੁੰਮ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ BJP ਵੱਡੇ ਚਿਹਰਿਆਂ ਤੇ ਖਾਸ ਕਰਕੇ ਕੁਝ ਪੰਥਕ ਚਿਹਰਿਆਂ ਨੂੰ ਜਿਹੜਾ ਉਹ ਆਪਣੇ 'ਚ ਸ਼ਾਮਲ ਕਰਵਾ ਰਹੀ ਹੈ। ਭਾਰਤੀ ਜਨਤਾ ਪਾਰਟੀ ਦੀ ਇਸ ਜਿਹੜੀ ਕਹਿ ਲਈਏ ਕਿ ਚੁੱਪ ਚਪੀਤੇ ਵੱਡੀ ਸੰਨ ਲੱਗ ਰਹੀ ਹੈ, ਕਿੱਥੇ ਕਿੱਥੇ ਲੱਗ ਰਹੀ ਹੈ। ਇੱਕ ਨਾਂ ਚੱਲ ਰਿਹਾ ਮੁੱਖ ਮੰਤਰੀ ਭਗਵੰਤ ਮਾਨ ਦੇ ਬਹੁਤ ਨੇੜਲੇ ਵਿਅਕਤੀ ਦਾ, ਜਿਹੜੀ ਚਰਚਾ ਹੈ ਕਿ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਸਕਦਾ। ਦੂਜਾ ਨਾਂ ਜਿਹੜਾ ਸਭ ਤੋਂ ਵੱਡਾ ਚੱਲ ਰਿਹਾ ਉਹ ਅਕਾਲੀ ਦਲ ਦੇ ਪੁਨਰ ਸੁਰਜੀਤ ਦੇ ਅਹਿਮ ਆਗੂ ਦਾ, ਉਸੇ ਅਕਾਲੀ ਦਲ ਦੇ ਨਵੇਂ ਅਕਾਲੀ ਦਲ ਦੇ ਇੱਕ ਹੋਰ ਆਗੂ ਦਾ ਨਾਂ ਚੱਲ ਰਿਹਾ ਤੇ ਇੱਕ ਨਾਂ ਹੋਰ ਹੈ, ਉਹ ਹਜੇ ਸਪਸ਼ਟ ਨਹੀਂ ਹੋ ਰਿਹਾ, ਜਿਵੇਂ ਉਹ ਸਪਸ਼ਟ ਹੋਏਗਾ ਉਹ ਵੀ ਦੱਸਾਂਗੇ। ਪਰ ਇਹ ਚਰਚਾ ਹੈ ਕਿ 4-5 ਚਿਹਰੇ ਜਿਹੜੇ ਅੱਜ BJP 'ਚ ਸ਼ਾਮਲ ਹੋ ਸਕਦੇ ਆ। ਜੇਕਰ ਮੁੱਖ ਮੰਤਰੀ ਭਗਵੰਤ ਮਾਨ ਦੇ ਨੇੜਲੇ ਸਾਥੀ ਦੀ ਗੱਲ ਕਰੀਏ, ਜੋ ਮੀਡੀਆ ਕੋਰੀਡੋਰਸ ਦੇ ਅੰਦਰ ਚੀਜ਼ ਚੱਲ ਰਹੀ ਹੈ, ਉਹ ਉਹਨਾਂ ਦੇ OSD ਰਹੇ ਨੇਗੇ ਓਂਕਾਰ ਸਿੰਘ, ਉਹਨਾਂ ਦੇ ਬਾਰੇ ਜਿਹੜੀ ਚਰਚਾ ਚੱਲ ਰਹੀ ਹੈ ਕਿ ਉਹ BJP 'ਚ ਜਾ ਸਕਦੇ। ਹਾਲਾਂਕਿ ਮੈਂ ਉਹਨਾਂ ਨੂੰ ਫੋਨ ਟਰਾਈ ਕਰਨ ਦੀ ਕੋਸ਼ਿਸ਼ ਕੀਤੀ, ਫੋਨ ਨਹੀਂ ਲੱਗਿਆ, ਗੱਲ ਨਹੀਂ ਹੋ ਸਕੀ, ਉਹਨਾਂ ਵੱਲੋਂ ਕੋਈ ਕਨਫਰਮੇਸ਼ਨ ਨਹੀਂ ਹੈ, ਕੋਈ ਹਾਂ ਨਹੀਂ ਕੋਈ ਨਾ ਨਹੀਂ ਹੈ। ਪਰ ਇਹ ਮੀਡੀਆ ਦੇ ਅੰਦਰ ਲਗਾਤਾਰ ਇਹ ਚਰਚਾ ਜਿਹੜੀ ਹੈ, ਮੀਡੀਆ ਦੇ ਜਿਹੜੇ WhatsApp group ਨੇ ਉਹ ਭਰੇ ਪਏ ਨੇ ਇਸ ਚੀਜ਼ ਦੇ ਨਾਲ ਕਿ ਇਹ ਹੋ ਸਕਦਾ ਹੈ। ਇਹਦੇ ਬਾਰੇ ਸਿਰਫ ਮੀਡੀਆ ਕੋਰੀਡੋਰਸ ਦੇ ਅੰਦਰ ਚਰਚਾ। ਦੂਜਾ ਨਾਂ ਚਰਨਜੀਤ ਸਿੰਘ ਬਰਾੜ ਦਾ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਆਗੂ ਸੀਗੇ ਤੇ ਉਹਨਾਂ ਨੇ ਅਸਤੀਫਾ ਵੀ ਦੇ ਦਿੱਤਾ ਸੀ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਵੀ ਹੋਈ, ਪਰ ਹੁਣ ਉਹ ਕਹਿੰਦੇ ਕਿ ਮੈਂ ਨਹੀਂ ਮੰਨਣਾ। ਤੇ ਇਸੇ ਦਰਮਿਆਨ ਉਹਨਾਂ ਦੇ ਨੇੜਲੇ ਸੋਰਸਸ ਤੋਂ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ ਕਿ ਉਹ ਭਾਰਤੀ ਜਨਤਾ ਪਾਰਟੀ 'ਚ ਜਾ ਸਕਦੇ ਆ। ਚਰਨਜੀਤ ਸਿੰਘ ਬਰਾੜ ਨੂੰ ਮੈਂ ਮਲਟੀਪਲ ਕਾਲਸ ਕੀਤੀਆਂ ਨੇ, ਕਈ ਵਾਰ ਉਹਨਾਂ ਨੂੰ ਟੈਲੀਫੋਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਲਗਾਤਾਰ ਬਿਜ਼ੀ ਆ ਰਹੇ ਨੇ ਕਿ ਫੋਨ ਉਹਨਾਂ ਦਾ ਦੂਜੀ ਕਾਲ ਦੇ ਉੱਤੇ ਵਿਅਸਤ ਹੈ, ਰੁੱਝਿਆ ਹੋਇਆ ਹੈ।
ਤੇ ਇਸ ਕਰਕੇ ਉਹਨਾਂ ਨਾਲ ਗੱਲ ਨਹੀਂ ਹੋ ਪਾ ਰਹੀ। ਤੀਜਾ ਨਾਂ ਜਿਹੜਾ ਬੜਾ ਅਹਿਮ ਹੈ, ਹਾਲਾਂਕਿ ਪੰਜਾਬ ਦੀ ਸਿਆਸਤ ਦੇ ਵਿੱਚ ਉਹਨਾਂ ਦੀ ਰੈਲੀਵੈਂਸ ਇੱਕ ਮਾਰਗਦਰਸ਼ਕ ਦੇ ਤੌਰ ਤੇ ਹੀ ਬਾਕੀ ਬਚੀ ਹੈ, ਉਹ ਹੈ ਜਗਮੀਤ ਬਰਾੜ ਹੋਰਾਂ ਦਾ। ਜਗਮੀਤ ਬਰਾੜ ਕਾਂਗਰਸੀ ਸੀ, ਲੰਬਾ ਸਮਾਂ ਕਾਂਗਰਸੀ ਰਹੇ, ਫਿਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਵੀ ਚਲੇ ਗਏ, ਜਿਸ ਦੇ ਖਿਲਾਫ ਉਹ ਕਹਿੰਦੇ ਸੀ ਕਿ ਮੈਂ ਚੋਣ ਲੜਨੀ ਹੈ, ਮੈਨੂੰ ਇੱਕ ਵਾਰ ਲੰਬੀ ਲੜਾ ਦਿਓ, ਉਹਨਾਂ ਦੇ ਨਾਲ ਚਲੇ ਗਏ। ਫਿਰ ਉਹ ਅਕਾਲੀ ਦਲ ਪੁਨਰ ਸੁਰਜੀਤ ਦੇ ਨਾਲ ਚਲੇ ਗਏ ਤੇ ਹੁਣ ਉਹ ਦੱਸਿਆ ਜਾਂਦਾ ਕਿ BJP ਦੇ ਨੇੜੇ ਨੇ। ਦੋ ਬਰਾੜ ਜਿਹੜੇ ਹੈ ਉਹ BJP 'ਚ ਜਾ ਰਹੇ ਆ, ਚਰਨਜੀਤ ਸਿੰਘ ਬਰਾੜ, ਦੋਵੇਂ ਇੱਕੋ ਹੀ ਹਲਕਾ, ਮਾਫ ਕਰਨਾ ਜ਼ਿਲ੍ਹਾ ਉਹਨਾਂ ਦਾ ਮੇਰੇ ਖਿਆਲ 'ਚ ਮੁਕਤਸਰ ਹੈ, ਤੇ ਦੋਵੇਂ ਨੇ। ਇਹਨਾਂ ਦੋ ਦੀ ਚਰਚਾ। ਇੱਕ ਕਾਂਗਰਸ ਦਾ ਵੀ ਆਗੂ ਆ, ਉਹਦੇ ਬਾਰੇ ਹਜੇ ਸਪਸ਼ਟ ਨਹੀਂ ਹੋ ਪਾ ਰਿਹਾ ਕੀ ਹੈ ਸਿਸਟਮ, ਜਿਵੇਂ ਉਹ ਸਪਸ਼ਟ ਹੋਏਗਾ ਉਹ ਵੀ ਦੱਸਾਂਗੇ। ਸਵਾਲ ਇਹ ਹੈ ਕਿ ਓਂਕਾਰ ਸਿੰਘ ਮੁੱਖ ਮੰਤਰੀ ਦੇ ਬਹੁਤ ਨੇੜੇ ਨੇ, ਅੱਜ ਵੀ ਬਹੁਤ ਨੇੜੇ ਨੇ, ਜੋ ਉਹਨਾਂ ਦੇ ਨੇੜਲੇ ਸੂਤਰਾਂ ਤੋਂ ਜਾਣਕਾਰੀ ਆ ਰਹੀ ਹੈ ਉਹ ਬਹੁਤ ਨੇੜੇ ਨੇ, ਤੇ ਇਸ ਦੇ ਬਾਵਜੂਦ ਵੀ ਉਹ ਜਾ ਰਹੇ ਨੇ, ਇਹ ਗੱਲ ਹਜਮ ਕਰਨੀ ਬਹੁਤ ਔਖੀ ਹੈ। ਮੈਨੂੰ ਨਹੀਂ ਲੱਗਦਾ ਕਿ ਇੰਜ ਹੋਵੇਗਾ, ਕਿਉਂਕਿ ਮੁੱਖ ਮੰਤਰੀ ਦੇ ਇਸ਼ਾਰੇ ਤੋਂ ਬਿਨਾਂ ਇਹ ਚੀਜ਼ ਸੰਭਵ ਨਹੀਂ ਹੈ। ਮੁੱਖ ਮੰਤਰੀ ਕਹਿਣਗੇ ਤਾਂ ਉਹ ਜਾਣਗੇ, ਨਹੀਂ ਕਹਿਣਗੇ ਤਾਂ ਉਹ ਨਹੀਂ ਜਾਣਗੇ, ਮੇਰਾ ਜੋ ਮੰਨਣਾ ਇਸ ਮਾਮਲੇ ਦੇ ਵਿੱਚ। ਖੈਰ, ਮੁੱਖ ਮੰਤਰੀ ਤਾਂ ਆਪ ਬਹੁਤ ਕਸੂਤੇ ਘਿਰੇ ਹੋਏ ਆ। 328 ਸਰੂਪਾਂ ਵਾਲੇ ਮਾਮਲੇ ਦੇ ਵਿੱਚ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈ, ਉਹਨਾਂ ਦੀ ਗਲੇ ਦੀ ਹੱਡੀ ਬਣ ਚੁੱਕਿਆ ਹੈ। ਇਸ ਤੇ ਇੱਕ ਅਗਲੀ ਖਬਰ 'ਚ ਗੱਲ ਕਰਦੇ ਆ ਕਿ ਕੀ ਪੂਰਾ ਮਾਜਰਾ ਹੈ। ਪਰ BJP ਅੱਜ ਜੇ ਵੱਡੇ ਝਟਕੇ ਸੱਚੀ ਸੱਚ ਨੇਗੇ, ਜੋ ਲਗਾਤਾਰ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਖਬਰ ਚੱਲ ਰਹੀ ਹੈ ਚਰਨਜੀਤ ਸਿੰਘ ਬਰਾੜ ਦੇ ਬਾਰੇ, ਤਾਂ ਉਹਨਾਂ ਦੇ ਨੇੜਲੇ ਸੂਤਰ ਹਾਂ ਕਹਿ ਰਹੇ ਨੇਗੇ, ਤਾਂ ਇਹ ਬਹੁਤ ਵੱਡਾ ਝਟਕਾ ਹੋ ਸਕਦਾ ਹੈ ਅਕਾਲੀ ਦਲ ਪੁਨਰ ਸੁਰਜੀਤ ਨੂੰ ਵੀ, ਭਗਵੰਤ ਮਾਨ ਨੂੰ ਵੀ, ਤੇ ਭਾਰਤੀ ਜਨਤਾ ਪਾਰਟੀ ਦੇ ਲਈ ਇੱਕ ਤਰ੍ਹਾਂ ਨਾਲ ਬੂਸਟ ਵੀ ਬਣ ਸਕਦਾ। ਖੈਰ, ਹਾਲਾਂਕਿ ਇਹਨਾਂ ਤਿੰਨਾਂ ਲੋਕਾਂ ਦੀ ਮਾਸ ਅਪੀਲ ਨਹੀਂ ਹੈ ਜਿਨ੍ਹਾਂ ਦੇ ਮੈਂ ਤੁਹਾਨੂੰ ਨਾਂ ਦੱਸੇ ਨੇ, ਚਾਹੇ ਉਹ ਓਂਕਾਰ ਸਿੰਘ ਨੇ, ਕਿਉਂਕਿ ਉਹ OSD ਦੇ ਤੌਰ ਤੇ ਵਿਚਰਦੇ ਸੀ, ਉਹ ਵੀ ਬਰਾੜ ਨੇ। ਮੈਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਸਾਰੇ ਬਰਾੜਾਂ ਨੂੰ ਇਕੱਠੇ ਕਰਨਾ ਚਾਹੁੰਦੀ ਹੈ। ਖੈਰ, ਭਾਰਤੀ ਜਨਤਾ ਪਾਰਟੀ ਤੋਂ ਕਿਤੇ ਬਰਾੜ ਜਨਤਾ ਪਾਰਟੀ ਨਾ ਬਣ ਜਾਵੇ ਪੰਜਾਬ ਦੇ ਵਿੱਚ। ਖੈਰ, ਇੱਕ ਤਾਂ ਮਜ਼ਾਕੀਆ ਲਹਿਜੇ ਦੀ ਗੱਲ ਹੈ, ਪਰ ਸਵਾਲ ਇਹ ਹੈ ਕਿ ਇਹਨਾਂ ਤਿੰਨਾਂ ਦੀ ਮਾਸ ਅਪੀਲ ਨਹੀਂ ਹੈ, ਇਹਨਾਂ ਤਿੰਨਾਂ ਦੀ ਕੋਈ ਆਮ ਲੋਕਾਂ ਦੇ ਵਿੱਚ ਕੋਈ ਓਂਕਾਰ ਸਿੰਘ ਤਾਂ ਉਹਨਾਂ ਦੀ ਹੋਣੀ ਕੀ ਸੀ, ਕਿਉਂਕਿ ਉਹਨਾਂ ਨੇ ਜਨਤਕ ਜੀਵਨ ਕੋਈ ਇਸ ਤਰ੍ਹਾਂ ਦਾ ਸਿਆਸੀ ਤੌਰ ਤੇ ਨਹੀਂ ਹੰਢਾਇਆ। ਉਹਦਾ ਮੁੱਖ ਮੰਤਰੀ ਦੇ ਬੇਲੀ ਸੀ, ਬੇਲੀ ਤੋਂ OSD ਬਣ ਗਏ ਤੇ ਧੂਰੀ ਹਲਕਾ ਦੇਖਦੇ ਰਹੇ ਬਹੁਤ ਚੰਗੇ ਤਰੀਕੇ ਦੇ ਨਾਲ, ਉਹਨਾਂ ਦੇ ਬਾਰੇ ਸਿਫਤਾਂ ਸੁਣਨ ਨੂੰ ਮਿਲਦੀਆਂ ਨੇ ਉਹਨਾਂ ਦੀਆਂ ਗਾਹੇ ਬਗਾਹੇ। ਫਿਰ ਚਰਨਜੀਤ ਸਿੰਘ ਬਰਾੜ, ਚਰਨਜੀਤ ਸਿੰਘ ਬਰਾੜ ਦਾ ਮਸਲਾ ਇਹ ਹੈ ਕਿ ਉਹ ਰਾਜਪੁਰਾ ਤੋਂ ਅਕਾਲੀ ਦਲ ਦੀ ਟਿਕਟ ਤੇ ਚੋਣ ਲੜੇ ਸੀ ਪਿਛਲੇ 2022 ਦੇ ਵਿੱਚ, ਉਹਨਾਂ ਨੂੰ ਬਹੁਤ ਘੱਟ ਵੋਟਾਂ ਪਈਆਂ।
ਤੇ ਉੱਥੇ BJP ਦਾ ਇੱਕ ਠੀਕ ਠਾਕ ਵੋਟ ਬੈਂਕ ਹੈ, BJP ਦੀ ਚੰਗੀ ਪਾਕਟ ਹੈ ਰਾਜਪੁਰਾ। ਉਹ ਪਿਛਲੀ ਵਾਰ ਵੀ 2022 ਦੇ ਵਿੱਚ ਵੀ BJP ਦੂਜੇ ਨੰਬਰ ਤੇ ਰਹੀ ਸ਼ਾਇਦ ਤੇ ਜਾਂ ਤੀਜੇ ਤੇ, ਯਾਨੀ ਕਿ ਨੇੜੇ ਤੇੜੇ ਸੀ ਕੰਮ, ਤੇ ਕਾਫੀ ਵਧੀਆ ਵੋਟਾਂ ਲੈ ਗਏ ਸੀਗੇ 30,000 ਦੇ ਨੇੜੇ ਤੇੜੇ। ਤਾਂ ਚਰਨਜੀਤ ਸਿੰਘ ਬਰਾੜ ਨੂੰ ਇੰਝ ਲੱਗਦਾ ਕਿ ਕੀ ਪਤਾ ਇੱਥੋਂ ਹੀ ਵਿਧਾਨ ਸਭਾ ਵਾਲੀਆਂ ਪੌੜੀਆਂ ਚੜ੍ਹਨਾ ਸੌਖਾ ਹੋਵੇ। ਰਾਜਪੁਰੇ ਦੇ ਵਿੱਚ ਉਹ ਵਿਚਰਦੇ ਰਹੇ, ਹਲਕਾ ਸੀ, ਕੰਮ-ਕੁਮ ਕਰਦੇ ਰਹੇ। ਖੈਰ, ਤੇ ਮਾਸ ਅਪੀਲ ਉਹਨਾਂ ਦੀ ਵੀ ਨਹੀਂ ਹੈ, ਪੈਨ ਪੰਜਾਬ ਅਪੀਲ ਨਹੀਂ ਹੈ। ਅਕਾਲੀ ਦਲ ਪੁਨਰ ਸੁਰਜੀਤ ਜਾਂ ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਜੋ ਇਲਜ਼ਾਮ ਲਾਏ ਜਾਂ ਜੋ ਵੀ ਸਿਸਟਮ ਚੱਲਿਆ ਸੁਖਬੀਰ ਸਿੰਘ ਬਾਦਲ ਦੀ ਕਾਰਜਸ਼ੈਲੀ ਨੂੰ ਲੈ ਕੇ, ਪੰਥ ਦੇ ਵਿੱਚ ਸੁਧਾਰ ਨੂੰ ਲੈ ਕੇ, ਸਾਰੇ ਕਾਸੇ ਨੂੰ ਲੈ ਕੇ, ਤਾਂ ਉਹਦੇ ਵਿੱਚ ਉਹਨਾਂ ਦੀ ਇੱਕ ਅਹਿਮ ਤੇ ਨੁਮਾਇਆ ਭੂਮਿਕਾ ਰਹੀ ਹੈ। ਤੇ ਉਹ ਬਹੁਤ ਕਹਿ ਸਕਦੇ ਆ ਕਿ ਇੱਕ ਤਰ੍ਹਾਂ ਨਾਲ ਉਹਨਾਂ ਨੇ ਪਾਲਿਸ਼ ਕਰਕੇ ਚੀਜ਼ਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ। ਪਰ ਖੈਰ, ਹੁਣ ਜੋ BJP ਜਾ ਰਹੇ ਹੈ ਤਾਂ ਦੇਖਦੇ ਹਾਂ ਕੀ ਹੈ, ਪਰ ਉਹਨਾਂ ਦੀ ਕੋਈ ਐਜ਼ ਸੱਚ ਐਜ਼ ਕੋਈ ਮਾਸ ਅਪੀਲ, ਕੋਈ 4-5 ਹਲਕਿਆਂ ਤੇ ਅਸਰ ਜਾਂ ਕਿਸੇ ਵੱਡੇ ਮੁੱਦੇ ਤੇ ਅਸਰ, ਇਹ ਵਾਲੀ ਸਥਿਤੀ ਨਹੀਂ ਹੈ। ਜਗਮੀਤ ਬਰਾੜ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ, ਦੱਸਣ ਵਾਲੀ ਗੱਲ ਹੀ ਨਹੀਂ ਹੈ ਕਿ ਉਹਨਾਂ ਦੀ ਮਾਸ ਅਪੀਲ ਅੱਜ ਤੋਂ ਕਾਫੀ ਲੰਬਾ ਸਮਾਂ ਪਹਿਲਾਂ ਖਤਮ ਹੋ ਚੁੱਕੀ ਹੈ। ਪਰ ਹਾਂ, ਉਹ ਆਪਣੀ ਗੱਲ ਬੜੇ ਸੁਚੱਜੇ ਤੇ ਸੋਹਣੇ ਤਰੀਕੇ ਦੇ ਨਾਲ ਕਰਨ ਦੇ ਕਾਇਲ ਵੀ ਨੇ, ਇੱਦਾਂ ਕਰਦੇ ਵੀ ਨੇ, ਉਹਨਾਂ ਦੇ ਕੋਲੇ ਹੁਨਰ ਵੀ ਹੈ ਇਸ ਚੀਜ਼ ਦਾ। ਪਰ ਉਹਨਾਂ ਦੀ ਗੱਲ ਹੁਣ ਉਨੀ ਜੱਚਦੀ ਨਹੀਂ ਲੋਕਾਂ ਨੂੰ, ਸ਼ਾਇਦ ਮਾਹੌਲ ਬਦਲ ਗਿਆ ਹੈ, ਪੀੜ੍ਹੀਆਂ ਬਦਲ ਗਈਆਂ ਨੇ, ਉਹ ਉਸ ਤਰ੍ਹਾਂ ਦੀ ਉਹਨਾਂ ਦੀ ਜਿਹੜੀ ਲੋਕਾਂ ਦੇ ਵਿੱਚ ਜਿਹੜੀ ਅਪੀਲ ਹੈ ਉਹ ਨਹੀਂ ਬਾਕੀ ਬਚੀ। ਖੈਰ, ਚੌਥਾ ਨਾਂ ਲੱਭਣ ਦੀ ਕੋਸ਼ਿਸ਼ ਦੇ ਵਿੱਚ ਆ, ਜਿਵੇਂ ਹੀ ਉਹ ਚੌਥਾ ਨਾਂ ਲੱਭਿਆ ਗਿਆ ਤੁਹਾਨੂੰ ਜ਼ਰੂਰ ਦੱਸਾਂਗੇ। ਜਿੰਨੇ ਕੁ ਲੱਭੇ ਗਏ, ਮੇਰੀ ਪਹਿਲ ਇੱਛਾ ਸੀ ਕਿ ਤੁਹਾਨੂੰ ਸਭ ਤੋਂ ਪਹਿਲਾਂ ਜ਼ਰੂਰ ਦੱਸਿਆ ਜਾਵੇ।